ਪੁਲਿਸ ਦੀ ਵਰਦੀ ਪਾਈ ਦੋ ਤਿੰਨ ਆਦਮੀ ਆਧੁਨਿਕ ਹਥਿਆਰ ਲੈ ਕੇ ਟਹਿਲ ਰਹੇ ਸੀ। ਇਸੇ ਦੌਰਾਨ ਉੱਥੇ ਮੌਜੂਦ ਇੱਕ ਕਪਲ ਆਉਂਦਾ, ਉਹਨਾਂ ਦੇ ਦੁਆਰਾ ਮੈਗੀ ਦਾ ਆਰਡਰ ਦਿੱਤਾ ਜਾਂਦਾ। ਇੰਨੇ ਵਿੱਚ ਉਹਨਾਂ ਚੋਂ ਇੱਕ ਪੁਲਿਸ ਦੀ ਵਰਦੀ ਪਹਿਨੇ ਆਦਮੀ ਉਹਨਾਂ ਦੇ ਕੋਲ ਆਉਂਦਾ ਤੇ ਕਹਿੰਦਾ ਕਿ ਕੀ ਤੂੰ ਮੁਸਲਮਾਨ ਆ? ਉਹ ਆਦਮੀ ਹੈਰਾਨ ਹੁੰਦਾ ਤੇ ਨੀਚੇ ਵੱਲ ਦੇਖਣਾ ਸ਼ੁਰੂ ਕਰ ਦਿੰਦਾ, ਕੋਈ ਜਵਾਬ ਨਹੀਂ ਦਿੰਦਾ ਤੇ ਮੈਗੀ ਖਾਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇੰਨੇ ਵਿੱਚ ਫਿਰ ਤੋਂ ਉਸ ਪੁਲਿਸ ਵਾਲੇ ਦੇ ਦੁਆਰਾ ਉਸ ਨੂੰ ਕਿਹਾ ਜਾਂਦਾ ਕਿ ਚਲੋ ਕੋਈ ਇਸਲਾਮਿਕ ਆਇਤ ਵਗੈਰਾ ਹੀ ਸੁਣਾ ਦੇ, ਜੋ ਵੀ ਤੈਨੂੰ ਯਾਦ ਹੋਵੇ। ਕਪਲ ਦੇ ਦੁਆਰਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਫਿਰ ਇੱਕ ਹੋਰ ਆਦਮੀ ਉਹਨਾਂ ਦੇ ਕੋਲ ਆਉਂਦਾ ਤੇ ਕਹਿੰਦਾ ਕਿ ਚਲੋ ਆਪਦਾ ਨਾਮ ਹੀ ਦੱਸ ਦਿਓ। ਤਾਂ ਉਸ ਆਦਮੀ ਦੇ ਦੁਆਰਾ ਕਿਹਾ ਜਾਂਦਾ ਕਿ ਮੇਰਾ ਨਾਮ ਆ ਸ਼ੁਭਮ ਤ੍ਰਿਵੇਦੀ। ਇੰਨਾ ਕਹਿਣ ਦੀ ਦੇਰ ਸੀ ਕਿ ਤੜਾ ਤੜ ਗੋਲੀਆਂ ਉਸ ਦੇ ਉੱਪਰ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਉਸ ਦੀ ਪਤਨੀ ਕੋਲ ਹੀ ਬੈਠੀ ਰੋਣ ਕਰਲਾਉਣ ਲੱਗ ਜਾਂਦੀ ਹੈ। ਤੇ ਫਿਰ ਉਸ ਪੁਲਿਸ ਵਾਲੇ ਆਦਮੀ ਦੇ ਦੁਆਰਾ ਉਹਨਾਂ ਨੂੰ ਕਿਹਾ ਜਾਂਦਾ ਕਿ ਜਾ ਕੇ ਆਪਦੇ ਮੋਦੀ ਨੂੰ ਕਹਿ ਦੇਵੀਂ ਕਿ ਅਸੀਂ ਇਸ ਨੂੰ ਮਾਰਤਾ। ਤੇ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਸ਼ੁਭਮ ਦੇ ਚਚੇਰੇ ਭਰਾ ਨੂੰ ਵੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਇਹ ਪੂਰਾ ਪਰਿਵਾਰ ਉੱਤਰ ਪ੍ਰਦੇਸ਼ ਤੋਂ ਜੰਮੂ ਕਸ਼ਮੀਰ ਵਿੱਚ ਛੁੱਟੀਆਂ ਮਨਾਉਣ ਦੇ ਲਈ ਗਿਆ ਹੋਇਆ ਸੀ ਤੇ ਇਹਨਾਂ ਦੇ ਪਰਿਵਾਰ ਦੇ ਟੋਟਲ ਨੌਂ ਮੈਂਬਰ ਉੱਥੇ ਗਏ ਹੋਏ ਸੀ। ਪਰ ਜੋ ਇਹ Pahalgam ਘਾਟੀ ਹੈ, ਉਸ ਦੇ ਉੱਪਰ ਚੜ੍ਹਨਾ ਕਾਫੀ ਜ਼ਿਆਦਾ ਮੁਸ਼ਕਲ ਆ। ਜ਼ਿਆਦਾਤਰ ਲੋਕ ਘੋੜਿਆਂ ਦੇ ਥਰੂ ਹੀ ਉੱਥੋਂ ਤੱਕ ਪਹੁੰਚਦੇ ਨੇ ਤੇ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਬਿਨਾਂ ਘੋੜਿਆਂ ਤੋਂ ਪੈਦਲ ਇੱਥੋਂ ਤੱਕ ਆਉਂਦੇ ਨੇ। ਇਸ ਜਗ੍ਹਾ ਨੂੰ ਮਿੰਨੀ ਸਵਿਟਜ਼ਰਲੈਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਪਰ ਇਸ ਪਰਿਵਾਰ ਦੇ ਪੰਜ ਲੋਕ ਨੀਚੇ ਹੀ ਰੁਕ ਗਏ ਤੇ ਸ਼ੁਭਮ, ਉਸ ਦਾ ਚਚੇਰਾ ਭਰਾ ਤੇ ਦੋਨਾਂ ਦੀਆਂ ਪਤਨੀਆਂ ਉੱਪਰ ਗਈਆਂ ਸੀ, ਜੋ ਮਾਰੇ ਗਏ। ਜਦੋਂ ਗੋਲੀਆਂ ਚੱਲੀਆਂ ਤਾਂ ਲੋਕਾਂ ਦੇ ਵਿੱਚ ਭਗਦੜ ਵੀ ਮਚ ਗਈ ਸੀ। ਇੰਨੇ 'ਚ ਤਿੰਨੋਂ ਅੱਗੇ ਵਧਦੇ ਨੇ ਤੇ ਇੱਕ ਹੋਰ ਪੂਨੇ ਦੇ ਰਹਿਣ ਵਾਲੇ ਪੰਜ ਲੋਕਾਂ ਦਾ ਇੱਕ ਗਰੁੱਪ ਉੱਥੇ ਆਇਆ ਹੋਇਆ ਸੀ, ਜੋ ਕਿ ਛੁੱਟੀਆਂ ਮਨਾਉਣ ਦੇ ਲਈ ਉੱਥੇ ਪਹੁੰਚਿਆ ਸੀ। ਇਸ ਗਰੁੱਪ ਦੇ ਵਿੱਚ ਪਤੀ, ਪਤਨੀ, ਬੇਟੀ, ਚਾਚਾ ਤੇ ਇੱਕ ਹੋਰ ਆਦਮੀ ਜੋ ਬਜ਼ੁਰਗ ਸੀ, ਉਹ ਮੌਜੂਦ ਸੀ। ਇਹਨਾਂ ਪੰਜਾਂ ਨੇ ਜਦੋਂ ਗੋਲੀਆਂ ਦੀ ਆਵਾਜ਼ ਸੁਣੀ ਤਾਂ ਇਹ ਇੱਕ ਟੈਂਟ ਦੇ ਨੀਚੇ ਜਾ ਕੇ ਛੁਪ ਗਏ ਕਿ ਸ਼ਾਇਦ ਅਸੀਂ ਇੱਥੇ ਸੁਰੱਖਿਅਤ ਰਹੀਏ, ਬਚ ਜਾਈਏ। ਪਰ ਇਹ ਤਿੰਨੋਂ ਉਹਨਾਂ ਕੋਲ ਜਾਂਦੇ ਨੇ ਤੇ ਉਹਨਾਂ ਚੋਂ ਜੋ ਬਜ਼ੁਰਗ ਆਦਮੀ ਸੀ ਸੰਤੋਸ਼ ਜਗਦਾਲੇ, ਉਸ ਨੂੰ ਕਹਿੰਦੇ ਨੇ ਕਿ ਚੌਧਰੀ, ਤੂੰ ਇੱਧਰ ਆ, ਬਾਹਰ ਆ ਜਾ। ਉਹ ਬਾਹਰ ਆਉਂਦਾ, ਉਸ ਨੂੰ ਕਹਿੰਦੇ ਨੇ ਕਿ ਕੋਈ ਇਸਲਾਮਿਕ ਆਇਤ ਵਗੈਰਾ ਯਾਦ ਆ ਤਾਂ ਸਾਨੂੰ ਸੁਣਾ ਦੇ। ਪਰ ਉਹ ਬਜ਼ੁਰਗ ਬਹੁਤ ਜ਼ਿਆਦਾ ਡਰ ਚੁੱਕਿਆ ਸੀ ਤੇ ਇਸੇ ਲਈ ਕੁਝ ਸੁਣਾ ਨਹੀਂ ਪਾਉਂਦਾ। ਇਸ ਤੋਂ ਬਾਅਦ ਫਿਰ ਗੋਲੀ ਚੱਲਦੀ ਹੈ, ਉਹ ਜ਼ਮੀਨ ਤੇ ਡਿੱਗਦਾ। ਇੰਨੇ ਵਿੱਚ ਉਸਦਾ ਭਰਾ ਸੀ ਜਿਹੜਾ, ਉਹ ਭੱਜਦਾ ਹੋਇਆ ਉਸਦੇ ਕੋਲ ਆਉਂਦਾ ਤੇ ਫਿਰ ਉਸ ਦੇ ਉੱਪਰ ਵੀ ਉਹਨਾਂ ਦੇ ਦੁਆਰਾ ਫਾਇਰ ਕਰ ਦਿੱਤੇ ਜਾਂਦੇ ਨੇ। ਇਸੇ ਤੋਂ ਬਾਅਦ ਇਹ ਉੱਥੇ ਅੱਗੇ ਵਧਦੇ ਨੇ ਤੇ ਉੱਥੇ ਮੌਜੂਦ ਹਰਿਆਣਾ ਕਰਨਾਲ ਦੇ ਸੈਕਟਰ ਸੱਤ ਵਿੱਚ ਰਹਿਣ ਵਾਲੇ ਨੇਵੀ ਦੇ ਇੱਕ ਲੈਫਟੀਨੈਂਟ ਵਿਨੇ ਨਰਵਾਲ ਵੀ ਮੌਜੂਦ ਸੀ। ਇਹਨਾਂ ਦਾ ਵਿਆਹ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੀ ਹੋਇਆ ਸੀ ਤੇ ਇਹ ਆਪਦੀ ਨਵੀਂ ਨਵੇਲੀ ਪਤਨੀ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਗਿਆ ਹੋਇਆ ਸੀ ਤੇ ਇਸ ਸਮੇਂ Pahalgam ਦੇ ਵਿੱਚ ਮੌਜੂਦ ਸੀ। ਫਿਰ ਇਹ ਤਿੰਨੋਂ ਆਤੰਕੀ ਇਹਨਾਂ ਕੋਲ ਆਉਂਦੇ ਨੇ, ਨਾਂ ਪੁੱਛਦੇ ਨੇ ਤੇ ਫਿਰ ਤੜਾਤੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਉਸ ਦੀ ਪਤਨੀ ਵੀ ਉਸ ਦੇ ਕੋਲ ਬੈਠ ਕੇ ਰੋਣ ਕਰਲਾਉਣ ਲੱਗ ਜਾਂਦੀ ਹੈ। ਇੱਥੇ ਹੀ ਅਨੰਤਨਾਗ ਜ਼ਿਲ੍ਹੇ ਦਾ ਰਹਿਣ ਵਾਲਾ ਸੈਯਦ ਆਦਿਲ ਹੁਸੈਨ ਸ਼ਾਹ ਵੀ ਮੌਜੂਦ ਸੀ, ਜੋ ਕਿ ਇੱਥੇ ਘੋੜਿਆਂ ਉੱਪਰ ਸੈਲਾਨੀਆਂ ਨੂੰ ਬਿਠਾ ਕੇ Pahalgam ਤੱਕ ਲਿਜਾਂਦਾ ਸੀ। ਪੂਰੇ ਦਿਨ 'ਚ ਸਿਰਫ ਇੱਕ ਸੈਲਾਨੀ ਨੂੰ ਹੀ ਇਹਨਾਂ ਦੇ ਦੁਆਰਾ ਸੈਰ ਕਰਵਾਈ ਜਾਂਦੀ ਸੀ, ਕਿਉਂਕਿ ਦੋ ਤਿੰਨ ਘੰਟੇ ਉੱਥੇ ਜਾਣ ਦੇ ਵਿੱਚ ਤੇ ਦੋ ਤਿੰਨ ਘੰਟੇ ਉੱਥੋਂ ਵਾਪਸ ਆਉਣ ਦੇ ਵਿੱਚ ਲੱਗ ਜਾਂਦੇ ਸੀ ਤੇ ਬਾਕੀ ਸਮਾਂ Pahalgam ਦੇ ਵਿੱਚ।
ਤੇ ਇਸੇ ਵਜ੍ਹਾ ਦੇ ਕਾਰਨ ਇਹ ਲੋਕ ਸੈਲਾਨੀ ਨੂੰ Pahalgam ਦੇ ਵਿੱਚ ਉਤਾਰਦੇ ਨੇ ਤੇ ਉਸ ਤੋਂ ਬਾਅਦ ਉੱਥੇ ਹੀ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਆਦਿਲ ਉਸ ਟੂਰਿਸਟ ਦੇ ਨਾਲ ਅੰਦਰ ਹੀ ਚਲਾ ਗਿਆ, ਇਹ ਕਹਿ ਕੇ ਕਿ ਮੈਂ ਤੁਹਾਡੀਆਂ ਫੋਟੋਆਂ ਵਗੈਰਾ ਖਿੱਚ ਦੂੰਗਾ। ਤੇ ਇਹ ਸਭ ਉਸ ਦੇ ਦੁਆਰਾ ਪਰਿਵਾਰ ਦੇ ਪੇਟ ਪਾਲਣ ਦੇ ਲਈ ਹੀ ਕੀਤਾ ਜਾਂਦਾ ਸੀ, ਕਿਉਂਕਿ ਟੂਰਿਸਟ ਇਹਨਾਂ ਚੀਜ਼ਾਂ ਤੋਂ ਖੁਸ਼ ਹੋ ਕੇ ਕਈ ਵਾਰ ਕਾਫੀ ਜ਼ਿਆਦਾ ਚੰਗਾ ਇਨਾਮ ਵੀ ਦੇ ਜਾਇਆ ਕਰਦੇ ਸੀ। ਪਰ ਅੰਦਰ ਗੋਲੀਆਂ ਚੱਲਦੀਆਂ ਨੇ ਤੇ ਸੈਯਦ ਹੁਸੈਨ ਵੀ ਇਹਨਾਂ ਗੋਲੀਆਂ ਦੀ ਜ਼ਦ ਦੇ ਵਿੱਚ ਆ ਗਿਆ ਤੇ ਮਾਰਿਆ ਗਿਆ। ਇਹ ਇਕਲੌਤਾ ਸੀ ਜੋ ਆਪਣੇ ਪੂਰੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ। ਇਸੇ ਤਰ੍ਹਾਂ ਹੀ ਬਿਹਾਰ ਦੇ ਰੋਹਤਾਸ ਦੇ ਆਹੂਰੀ ਦੇ ਵਿੱਚ ਰਹਿਣ ਵਾਲਾ ਮਨੀਸ਼ ਰੰਜਨ ਤੇ ਜਿਸ ਦੀ ਉਮਰ ਬਿਆਲੀ ਸਾਲ ਸੀ ਤੇ ਉਸ ਦੀ ਪਤਨੀ, ਅੱਠ ਸਾਲਾ ਬੇਟਾ ਤੇ ਬਾਰਾਂ ਸਾਲਾਂ ਦੀ ਬੇਟੀ ਵੀ ਇੱਥੇ ਘੁੰਮਣ ਦੇ ਲਈ ਆਏ ਹੋਏ ਸੀ ਕਿ ਇਹ ਵੀ ਇਸੇ ਗੋਲੀਬਾਰੀ ਦਾ ਸ਼ਿਕਾਰ ਹੋ ਗਏ। ਇਹਨਾਂ ਆਤੰਕਵਾਦੀਆਂ ਨੇ ਇੱਥੇ ਟੋਟਲ ਅਠਾਈ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ, ਪਰ ਸਭ ਮਰਦ ਹੀ ਸੀ। ਔਰਤਾਂ ਤੇ ਬੱਚਿਆਂ ਨੂੰ ਉਹਨਾਂ ਦੇ ਦੁਆਰਾ ਇਹ ਸਭ ਤੋਂ ਬਾਹਰ ਹੀ ਰੱਖਿਆ ਗਿਆ। ਇਸ ਸਭ ਦਾ ਸ਼ਿਕਾਰ ਹੋਣ ਵਾਲੇ ਟੂਰਿਸਟ ਉੜੀਸਾ, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਪੱਛਮ ਬੰਗਾਲ, ਗੁਜਰਾਤ, ਮੱਧ ਪ੍ਰਦੇਸ਼, ਤਾਮਿਲਨਾਡੂ, ਹਰਿਆਣਾ ਵਰਗੇ ਇਲਾਕਿਆਂ ਤੋਂ ਮੌਜੂਦ ਸੀ। ਇਹ ਤਾਂ ਕਿ ਲੋਕਾਂ ਦੇ ਕੋਲ ਜਾਂਦੇ, ਉਹਨਾਂ ਦੀ ਪਹਿਚਾਣ ਪੁੱਛਦੇ ਤੇ ਫਿਰ ਇੱਕ ਖਾਸ ਲੋਕਾਂ ਨੂੰ ਹੀ ਛੱਡਦੇ ਤੇ ਬਾਕੀਆਂ ਨੂੰ ਨਿਸ਼ਾਨਾ ਬਣਾ ਲੈਂਦੇ ਸੀ। ਇਸ ਅਟੈਕ ਦੀ ਜ਼ਿੰਮੇਵਾਰੀ ਲਸ਼ਕਰ ਏ ਤੋਇਬਾ ਦੀ ਟੀਆਰਐਫ ਦੇ ਦੁਆਰਾ ਲੈਤੀ ਗਈ ਹੈ। ਇਹਨਾਂ ਤਿੰਨਾਂ ਦੇ ਨਾਮ ਆਸਿਫ, ਸੁਲੇਮਾਨ ਸ਼ਾਹ ਤੇ ਅਬਦੁੱਲਾ ਨੇ। ਇਹਨਾਂ ਤਿੰਨਾਂ ਦੇ ਸਕੈਚ ਵੀ ਜਾਰੀ ਕੀਤੇ ਜਾ ਚੁੱਕੇ ਨੇ ਤੇ ਇਸ ਘਟਨਾ ਦਾ ਮਾਸਟਰਮਾਈਂਡ ਆ ਸੈਫੁੱਲਾ ਖਾਲਿਦ, ਜੋ ਕਿ ਪਾਕਿਸਤਾਨ ਦੇ ਵਿੱਚ ਰਹਿ ਰਿਹਾ ਤੇ ਭਾਰਤ ਸਰਕਾਰ ਦੇ ਦੁਆਰਾ ਕਿਹਾ ਜਾ ਰਿਹਾ ਕਿ ਉਸ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਊਗਾ ਕਿਸੇ ਵੀ ਕੀਮਤ ਦੇ ਉੱਤੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।